ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਦੇਖ ਲੈ ਖ਼ੁਆਬ ਭਾਵੇਂ ਨਿੱਤ ਰੰਗਲੇ।
ਵੱਧ ਤੋਂ ਵੱਧ ਮਦਦ ਕਰਿਓ।
ਲਾਈ ਜਾ ਸਕੀਮਾਂ ਵੱਡੀਆਂ ਜਾਂ ਛੋਟੀਆਂ, ਲਾਈ ਜਾ ਸਕੀਮਾਂ ਵੱਡੀਆਂ ਜਾਂ ਛੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ।
ਵੱਧ ਤੋਂ ਵੱਧ ਜਿੰਨੀ ਹੋ ਸਕੇ, ਜਿੰਨੇ ਵੀਰ ਭਰਾ ਮੇਰੇ ਚੈਨਲ ਦੇ ਨਾਲ ਜੁੜੇ ਆ, ਵੱਧ ਤੋਂ ਵੱਧ ਇਹਨਾਂ ਦੀ ਰੱਬ ਤਰਸ ਜ਼ਰੂਰ ਮਦਦ ਕਰੇ, ਕੋਈ ਮਹੀਂ ਨਹੀਂ ਬਚੀ।
ਹਾਂਜੀ ਵੀਰੇ। ਠੀਕ।
ਸਾਰਾ ਵੱਧ ਬੜਾ ਜ਼ਿਆਦਾ ਨੁਕਸਾਨ ਹੋ ਗਿਆ, ਪੈਸੇ ਧੇਲੇ, ਬੱਕਰੀਆਂ, ਟਰੈਕਟਰ, ਸਾਰਾ ਸੰਦ ਸਾਰੇ ਲੂਸ ਗਏ।
ਠੀਕ ਜੀ।
ਤੇ ਵੱਧ ਤੋਂ ਵੱਧ ਗਰੀਬ ਬੰਦੇ ਦੀ ਮਦਦ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ ਤੇ ਡਿਟੇਲ ਨਾਲ ਸਾਰੀ ਵੀਡੀਓ ਦੱਸ ਦਿੰਦੇ। ਪਿੰਡ ਦੇ ਦੋ ਜਿਹੜੇ ਵੀਰ ਮੋਹਤਬਰ ਅਗਾੜੀ ਲੱਗੇ ਆ ਨਾਲ, ਸੇਵਾ ਡਏ ਇਕੱਠੀ ਕਰਨ ਹੋਰ ਵੀ।
ਹਾਂਜੀ।
ਤੇ ਉਹਨਾਂ ਦੇ ਚੈਨਲ ਦੇ ਨੰਬਰ ਲਾ ਦਾਂਗੇ।
ਹਾਂਜੀ।
ਤੇ ਵੱਧ ਤੋਂ ਵੱਧ ਜਿੰਨੀ ਸਰਦਾ ਹੋ ਸਕੇ ਸੇਵਾ ਮੁਤਾਬਕ ਜਿਹੜੇ ਵੀਰ ਬਾਹਰ ਵਿਦੇਸ਼ਾਂ ਵਿਦੇਸ਼ਾਂ ਭੈਣਾਂ ਭਰਾ ਬੈਠੇ ਆ, ਤੇ ਗਰੀਬ ਬੰਦੇ ਦੀ ਜ਼ਰੂਰ ਮਦਦ ਕਰੇ।
ਹਾਂਜੀ। ਠੀਕ ਹੈ ਵੀਰੇ।
ਛੋਟੇ ਛੋਟੇ ਜਵਾਕ ਮਹੀਆਂ ਦੇ ਬੱਚੇ, ਤੁਹਾਨੂੰ ਮੌਕਾ ਵਿਖਾਉਨੇ ਆ, ਕੋਈ ਨਹੀਂ ਵੀਰ ਜੀ ਬਚਿਆ।
ਠੀਕ ਜੀ।
ਰਿਹਾ ਕੱਖ ਨਹੀਂ ਆ ਤੇ ਵੀਰ ਨੇ ਦਿਲ ਜ਼ਿਆਦਾ ਛੱਡਿਆ ਤੇ ਜਿਹੜੀ ਗੱਲ ਆ, ਕੋਈ ਗੱਲ ਨਹੀਂ, ਇਹ ਤੇ ਜੋ ਘਟਨਾ ਵਾਪਰ ਗਈ ਆ, ਉਹ ਤੇ ਵੀਰ ਜੀ ਹੋ ਗਈ, ਪਰ ਇਹ ਵੀ ਗਰੀਬ ਬੰਦੇ ਨੂੰ ਹੁਣ ਸਾਰੇ ਜਾਣੇ ਥੋੜ੍ਹੀ ਥੋੜ੍ਹੀ ਮਦਦ ਕਰਨ ਤੇ ਠਾਇਆ ਜਾਵੇ।
ਠੀਕ ਜੀ।
ਜਿੰਨੀ ਹੋ ਸਕੇ ਵੱਧ ਤੋਂ ਵੱਧ ਤੇ ਮਦਦ ਕਰਨ ਜ਼ਰੂਰ।
ਹਾਂਜੀ।
ਆਓ ਵੀਰ ਜੀ, ਡਿਟੇਲ ਨਾਲ ਵੀਡੀਓ ਸਾਰੀ ਵਿਖਾਉਨੇ ਆ। ਆਹ ਭਰਾ ਨੇ ਹੋਰ ਵੀ ਦੋਵਾਂ ਤਿੰਨਾਂ ਚੈਨਲਾਂ ਦੇ ਭਲਵਾਨ ਨੇ ਵੀਡੀਓ ਪਵਾਈ ਆ।
ਹਾਂਜੀ।
ਤੇ ਐ ਲਾਈਨ ਦੇ ਵਿੱਚ ਵੀਰ ਜੀ ਥੱਲੇ ਸਾਰੀਆਂ ਮਹੀਆਂ ਆਵੇ ਇਦਾਂ ਸੜ
ਇਹ ਥੱਲੇ ਮੱਝਾਂ।
ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਦੇਖ ਲੈ ਖ਼ੁਆਬ ਭਾਵੇਂ ਨਿੱਤ ਰੰਗਲੇ। ਲਾਈ ਜਾ ਸਕੀਮਾਂ ਵੱਡੀਆਂ ਜਾਂ ਛੋਟੀਆਂ, ਲਾਈ ਜਾ ਸਕੀਮਾਂ ਵੱਡੀਆਂ ਜਾਂ ਛੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ।
ਜਿਹੜੇ ਕੁਝ ਡੰਗਰ ਬਚੇ ਤਿੰਨ ਚਾਰ, ਉਹ ਵੀ ਬਚਣ ਦੀ ਹਾਲਤ ਵਿੱਚ ਨਹੀਂ ਹੈਗੇ ਤੇ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਵੱਧ ਤੋਂ ਵੱਧ ਵੀਰ ਜੀ ਜਿੰਨੀ ਹੋ ਸਕੇ ਨਾ ਵੀਰ ਦੀ ਜ਼ਰੂਰ ਮਦਦ ਕੀਤੀ ਜਾਵੇ। ਇੱਧਰ ਵੇਖੋ, ਸਾਰਾ ਪੈਸਾ ਧੇਲਾ ਵੀ ਜੋ ਇਹਨਾਂ ਕੋਲ ਹੈਗਾ, ਇਹਨਾਂ 'ਚ ਜੁਗਾੜ ਹੀ।
ਹਾਂਜੀ।
ਤੇ ਸਾਰਾ ਹੀ ਜ਼ਿਆਦਾ।
ਆਹ ਟਰੰਕ 'ਚ ਕੁਰਾਨ ਸ਼ਰੀਫ ਹੈ ਵੀਰ ਦੀ। ਆਹ ਸਾਰੇ ਸੜ ਗਏ ਆ, ਵੇਖੋ।
ਇੱਥੋਂ ਤੱਕ ਵੀ ਇਹ ਵੀਰ ਦਾ ਜਿਹੜਾ ਧਰਮ ਦਾ ਗ੍ਰੰਥ ਆ, ਉਹ ਵੀ ਵਿੱਚ ਅੱਗ ਦੇ ਲਪੇਟ 'ਚ ਆ ਗਿਆ ਵਾ। ਆਹ ਵੇਖੋ, ਬੜੇ ਦੁੱਖ ਦੀ ਗੱਲ ਆ। ਆਹ ਵੇਖੋ।
ਆਹ ਵੇਖੋ, ਕੁਰਾਨ ਪਾਕ ਦੇ ਹਰਫ ਬਚੇ ਨੇ ਤੇ ਕੁਰਾਨ ਪਾਕ ਸੜ ਗਿਆ। ਆਹ ਸਿਰਫ ਕੁਰਾਨ ਪਾਕ ਬਚਿਆ ਅੱਲਾ ਦੇ ਹੁਕਮ ਦੇ ਨਾਲ, ਹੋਰ ਕੁਝ ਨਹੀਂ ਬਚਿਆ ਇੱਥੇ।
ਜ਼ਿਆਦਾ ਵੀਰ ਜੀ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ ਮੇਰਾ ਭਰਾ, ਜਿੰਨੇ NRI ਵੀਰ ਆ ਸਾਰੇ ਮੇਰਾ ਭਰਾ ਮਦਦ ਕਰਨ।
ਆ ਛੋਟੇ ਛੋਟੇ ਵੀਰ ਜੀ ਮਈਆਂ।
ਦੇਖੋ ਬਈ, ਰੋਟੀ ਇੰਨਾ ਸਿਰੋਂ ਚੱਲਦੀ ਮਾਲ ਡੰਗਰ ਦੀ, ਇੰਨਾ ਸਿਰੋਂ ਅਸੀਂ ਖਾਂਦੇ ਆ, ਤੇ ਜੇ ਇਹ ਚੱਲ ਜਾਣ ਤੇ ਬਹੁਤ ਦੁੱਖ ਹੁੰਦਾ ਆ।
ਜਵਾਕ ਵੇਖੋ।
ਤੇ ਮੇਰੇ ਭਰਾ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿੰਨਾ ਵੀ ਹੋ ਸਕੇ ਗੂਗਲ ਪੇ ਦੇ ਪੈਸੇ ਜ਼ਰੂਰ ਪਾਇਓ।
ਇੱਧਰ ਵੀਰ ਜੀ ਟਰੈਕਟਰ ਸਾਰਾ ਹੀ ਜ਼ਿਆਦਾ ਨੁਕਸਾਨ ਹੋ ਗਿਆ।
ਬੱਕਰੀਆਂ, ਭੇਡਾਂ, ਮਾਲ ਡੰਗਰ ਸਭ ਤਬਾਹ ਹੋ ਗਿਆ, ਘਰ ਸਾਰਾ ਤਬਾਹ ਹੋ ਚੁੱਕਾ।
ਆਹ ਸਿਲੰਡਰ ਤੱਕ ਵੀਰ ਜੀ ਵਿਖਾਓ, ਕੋਈ ਭਾਂਡਾ ਵੀ ਨਹੀਂ ਬਚਿਆ।
ਆਹ ਵੇਖੋ ਵੀਰ ਜੀ, ਇਦਾਂ ਭਾਂਡਾ ਨਹੀਂ ਕੋਈ ਬਚਿਆ, ਸਾਰਾ ਹੀ ਜ਼ਿਆਦਾ ਹੱਦੋਂ ਵੱਧ ਜ਼ਿਆਦਾ।
ਇਹ ਭਾਂਡਿਆਂ ਤੱਕ ਨਹੀਂ ਬਚਿਆ। ਬਾਈਆਂ ਨੇ ਰੋਟੀ ਵੀ ਪਿੰਡਾਂ 'ਚ ਆਉਂਦੀ ਆ ਤੇ ਲਾਗੇ ਦੇ ਪਿੰਡ ਵੀਰ ਮਦਦ ਡੇ ਆ ਕਰਨ, ਤੁਸੀਂ ਵੀ ਸਹਿਯੋਗ ਪਾਇਓ ਇਹ ਮਦਦ ਦੇ ਵਿੱਚ, ਭਾਂਡੇ ਨਹੀਂ ਚਵਾਰਿਆਂ ਦੇ ਬਚੇ।
ਵੀਰ ਜੀ, ਆਹ ਵਿਖਾ ਲਓ ਇੱਧਰ ਟਰੈਕਟਰ।
ਆਹ ਦੇਖੋ ਛੋਟੇ ਛੋਟੇ ਬੱਚੇ।
ਇੱਧਰ ਆ ਮਾਲ ਭਾਂਡਿਆਂ ਵਾਲਾ।
ਉਹ ਮੋਟਰਸਾਈਕਲ ਲਿਆਂਦਾ ਸੀ ਨਵਾਂ।
ਨਵਾਂ ਮੋਟਰਸਾਈਕਲ ਬਾਈਆਂ ਲਿਆ ਵੇਖ ਲਓ। ਵੇਖੋ ਅੱਜ ਸਾਰਾ ਘਰ ਹੀ ਤਬਾਹ ਹੋ ਚੁੱਕਾ ਹੈ।
ਚਲੋ ਸੰਗਤ ਵੀਰ ਜੀ ਆਲੇ ਦੁਆਲੇ ਦੀ ਆਈ, ਇਹਨਾਂ ਦੀ ਮਦਦ ਕਰਨ ਦੀ ਆ ਵੱਧ ਤੋਂ ਵੱਧ। ਤੇ ਜਿੰਨੇ ਵੀ ਵੀਰ ਭਰਾ ਮੇਰੇ ਆਪਣੇ ਹੈਗੇ ਆ ਜੁੜੇ ਜੁੜੇ ਨਾਲ।
ਕਤੂਰੇ ਵੇ ਆ ਦੋ। ਆ ਬੱਕਰੀਆਂ ਵਿਖਾਓ ਇੱਧਰ ਆ, ਰਾਤੀ ਆ।
ਇੱਧਰ ਵੇਖੋ ਬੱਕਰੀਆਂ ਬਹੁਤ।
ਰਾਤੀ ਇੱਥੇ ਸੇਕ ਹੀ ਪਰਾਲੀ ਕਰਕੇ ਖਲੋਤਾ ਨਹੀਂ ਗਿਆ।
ਠੀਕ ਜੀ।
ਜ਼ਿਆਦਾ ਜ਼ਿਆਦਾ
ਆ ਬੈਠੇ ਆ ਵਿਖਾਉਣਾ।
ਆਲਾ ਦੁਆਲਾ ਵੀਰ ਥਾਂ ਦੇ ਸਾਰੇ ਥਾਂ।
ਆ ਪੇਟੀ ਵਿਖਾਈਏ, ਪੈਸੇ ਵਿਖਾਈਏ, ਸਾਰੇ ਪੈਸੇ ਸੜ ਗਏ ਤੇ ਚਵੜੇ ਦੀਆਂ ਗੱਥੀਆਂ ਇਹ ਕਾਟ।
ਵਿਆਹ ਕਿੰਨਾ ਦਾ ਰੱਖਿਆ ਸੀ?
ਬਚਿਆ ਦਾ ਵੀਰ ਦਾ।
ਬੇਟੀ ਦਾ ਵੀਰ ਨੇ ਕਹਿੰਦੇ ਵਿਆਹ ਵੀ।
ਇੱਕ ਭੈਣ ਦਾ ਵਿਆਹ ਸੀ।
ਲੱਖ ਰੁਪਈਆ ਸੀ ਇੱਕ ਪੇਟੀ
ਭੈਣ ਦੇ ਵਿਆਹ ਵਾਸਤੇ ਪੈਸੇ ਜੋੜੇ ਸੀ, ਜੋ ਸੋਨਾ ਪੈਸੇ ਸਭ ਲੁਹ ਚੁੱਕੇ ਆ। ਵੀ ਬਹੁਤ ਹੀ ਦੁੱਖ ਦੀ ਘੜੀ ਆਈ ਇਹਨਾਂ ਵੀਰਾਂ ਤੇ।
ਗੁੱਡੀਆਂ ਵੀਰ ਦੀਆਂ ਤਿੰਨ।
ਆ ਵੇਖ ਲਓ।
ਆਹ
ਆ ਪਿੰਡੋਂ ਵਿੱਚ ਲੱਗਦੇ ਪਿੰਡ ਵੀਰ ਬਹੁਤ ਸਾਥ ਨਾਲ ਖੜੇ ਆ, ਖਾਣਾ ਪਾਣੀ ਦੇਣ ਤੇ ਲਿਆ ਕੇ।
ਲਿਆ ਕੇ ਦਿੱਤਾ, ਚਲੋ ਖਾਣਾ ਪਾਣੀ ਥੋੜਾ ਬਹੁਤਾ, ਬਾਕੀ ਇਹ ਵੀ ਵੀਰ ਭਰਾ ਜਿੰਨੇ ਹੋ ਸਕੇ।
ਇਹ ਭਾਈਚਾਰੇ ਦੇ ਵਿੱਚ ਸਭ ਨਾਲ ਖੜਨਾ ਪੈਣਾ ਆ ਤੇ ਖੜੇ ਹੋ ਮੇਰੇ ਭਰਾ ਸਾਰੇ ਵੀਰ।
ਥੋੜਾ ਨਹੀਂ ਵੀਰ ਜੀ, ਨੁਕਸਾਨ ਜ਼ਿਆਦਾ ਹੋ ਗਿਆ ਯਾਰ।
ਆ ਬੱਚੇ ਵੇਖੋ, ਇੱਧਰੋਂ ਦੀ ਵੇਖੋ, ਇੱਧਰ ਲਿਆਓ। ਆ ਬੱਕਰੀ ਵੇਖੋ, ਆ ਪੈਸੇ ਸਾਰੇ ਸੜੇ ਜੇ, ਸੋਨਾ ਟੂੰ ਕੁਝ ਨਹੀਂ ਬਚਿਆ ਵੀਰ ਦਾ। ਇਹਦੇ ਪਏ ਵੀ ਹੋਣੇ ਪੈਸੇ, ਪਰ ਆਹ ਵੇਖੋ 500-500 ਕਿੱਥੇ ਆ, ਸੜੇ ਹੈਗੇ ਕੱਲ ਰਾਤੀ। ਹੈਂ, ਨੋਟ ਕਿਹਦੇ ਕੋਲ ਸੜੇ ਜਿਹੜੇ ਤੇ ਰਾਤੀ।
ਬੱਕਰੀ ਵੀਰ ਜੀ ਵੇਖ ਵੀ।
ਆ ਵੇਖ।
ਬਾਕੀ ਵੀਰ ਜੀ,
ਬੱਕਰੀ।
ਬਾਕੀ ਵੀਰ ਜੀ, ਜਿੰਨੇ ਭੈਣ ਭਰਾ ਵੀਰ ਜਿੰਨੇ ਵੱਧ ਤੋਂ ਵੱਧ ਮਾਣਾ ਡੇਅਰੀ ਫਾਰਮ ਨੂੰ ਵੇਂਹਦੇ ਆ ਨਾ।
ਹਾਂਜੀ, ਆ ਵੇਖ ਲਓ।
ਆ ਵੇ ਵੀਰ, ਆ ਸਾਰੇ ਨੋਟ ਸੜੇ ਤੁਹਾਡੇ ਦੇ। ਆ 500-500 ਦੇ ਜੋ ਸਾਰੇ ਸੜ ਗਏ। ਇਹ ਵੀਰ ਕੋਲ 4 ਲੱਖ ਰੁਪਈਆ ਸੀ, ਇਹ ਚ ਪੰਜ।
ਠੀਕ ਹੈ।
ਤੇ ਅੱਧੇ ਦੱਥੀਆਂ ਇਹ ਚ ਨਹੀਂ, ਖਾਲੀ ਵੱਖਰੀਆਂ ਪਈਆਂ ਸੀ। ਹਾਂਜੀ। ਜਿਹੜੇ ਰਾਤੀ ਅੱਗ ਸਾਨੂੰ ਸੇਕ ਬੜਾ ਸੀ, ਨਹੀਂ ਖਲੋਤਾ ਜਾਣ ਡਿਆ ਸੀ। ਪੇਟੀ ਧੂ ਕੇ ਲਿਆਏ ਆ ਬੱਕਰੀਆਂ ਇਹ, ਪਰ ਪੈਸੇ ਵੀਰ ਦੇ ਸਾਰੇ ਸੜ ਗਏ, ਕੋਈ ਟਿਊਬ ਨਹੀਂ ਲੱਭੀ। ਕੁੜੀ ਦਾ ਵਿਆਹ ਤਾਂ ਕਿੰਨਾ ਪੈਲੀ ਵੀ ਲੈਣੀ ਸੀ ਵੀਰ ਨੇ।
ਠੀਕ ਹੈ ਜੀ। ਵੀ ਮਿਹਨਤ ਕਰਦੇ ਸੀ ਵੀਰ ਬਹੁਤ ਵਧੀਆ, ਪਰ ਅੱਜ ਦੁੱਖ ਦੀ ਘੜੀ ਵਿੱਚ।
ਪਰਿਵਾਰ ਹੀ ਸਾਡੇ ਏਰੀਏ ਦੇ ਮਹਿਰਾਂ ਦਾ।
ਠੀਕ ਹੈ। ਮਿਹਨਤ ਕਰਦੇ ਸੀ ਵੀਰ, ਪੈਸੇ ਜੋੜ ਕੇ, ਬਹੁਤ ਦੁੱਧ ਵੇਖਣਾ ਵੇਚਣਾ ਬਹੁਤ ਔਖਾ ਆ, ਪਰਿਵਾਰ ਤੇ ਬਹੁਤ ਦੁੱਖ ਦੀ ਘੜੀ ਆ।
ਇਹ ਪੈਸੇ ਬਦਲੇ ਜਾ ਸਕਦੇ, ਨੰਬਰ ਹੈਗੇ ਨਾ ਪੂਰੇ ਉੱਤੇ, ਬਦਲੇ ਜਾ ਸਕਦੇ ਪੈਸੇ।
ਤੇ ਛੋਟੇ ਬੱਚਿਆਂ ਨੂੰ ਵੀ ਅੱਗ ਲੱਗੀ।
ਨੰਬਰ ਹੈਗੇ ਤੇ ਹੋ ਜਾਣੇ।
ਆ ਜਾਓ ਤੇ ਬਾਕੀ ਲਿਆਓ, ਮਾਣੇ ਕਰ ਵੀਰਾਂ ਨੂੰ ਇਕੱਠੇ ਕਰ। ਲਿਆਓ ਵੀਰ ਜੀ, ਆਓ। ਦੂਜਾ ਵੀਰ ਕਿੱਥੇ ਜੇ? ਉਹ ਲਿਆਓ ਨਾਲ।
ਉਹ ਆ ਜਾਓ।
ਆਇਓ ਵੀਰ ਜੀ। ਆਇਓ ਭਰਾ।
ਗੱਗੂ ਵੀਰ।
ਜਿੰਨੀ ਹੋ ਸਕਦੀ ਮਦਦ ਮੇਰੇ ਭਰਾ, ਜਿੰਨੇ ਮਾਣੇ ਨੂੰ ਪਿਆਰ ਕਰਦੇ ਆ, ਵੱਧ ਤੋਂ ਵੱਧ ਇਹਨਾਂ ਦੇ ਨੰਬਰ ਤੇ ਹੈਲਪ ਜ਼ਰੂਰ ਕਰਿਓ। ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਆ, ਸਾਰਾ ਘਰ ਖਰਾਬ ਤਬਾਹ ਹੋ ਗਿਆ ਤੇ ਵੀਰ ਦੀ ਵੱਧ ਤੋਂ ਵੱਧ ਮੇਰੇ ਭਰਾ ਮਦਦ ਕਰਿਓ। ਕੋਈ ਮਾਲ ਡੰਗਰ ਨਹੀਂ ਬਚਿਆ ਇਹਨਾਂ ਦਾ, ਘਰ ਵੀ ਸਾਰਾ ਬਰਬਾਦ ਹੋ ਚੁੱਕਾ। ਵੇਖ ਲਓ, ਜੋ ਭੈਣ ਦੇ ਵਿਆਹ ਵਾਸਤੇ ਪੈਸੇ ਜੋੜੇ ਵੀਰਾਂ ਨੇ, ਸਾਰੇ ਹੀ ਬਰਬਾਦ ਹੋ ਚੁੱਕੇ ਆ। ਆ ਵੀਰੇ, ਉੱਤੇ ਆ, ਉੱਤੇ ਆ ਜਾਓ।
ਆ ਵੀਰ ਹੋਣਾਂ ਦਾ ਨੰਬਰ ਬੋਲ ਦੇਣ ਲੱਗੇ ਆ। ਇਹ ਵੀਰ ਜੀ, ਸਾਰੇ ਵੀਰਾਂ ਦਾ, ਵੀਰ ਹੋਣਾਂ ਦਾ ਨੰਬਰ ਬੋਲ ਦੇਣ ਲੱਗੇ ਤਾਂ ਵੱਧ ਤੋਂ ਵੱਧ ਵੀਰਾਂ ਦੀ ਹੋ ਸਕੇ ਮਦਦ ਕਰੋ ਜਿੰਨੀ ਹੋ ਸਕੇ।
ਇਹ ਸਭ ਤੋਂ ਵੱਡੀ ਸੇਵਾ ਜੇ। ਬਾਕੀ ਆਪਾਂ ਵੇਖ ਲਓ ਸਾਰੇ ਭੈਣ ਭਰਾ ਹਨਾ ਇਕੱਠੇ ਹੋਏ ਆ ਕਿੰਨੇ ਆ, ਵੇਖੋ ਇੱਧਰ। ਸਾਰੀ ਸਭ ਤੋਂ ਵੱਡੀ ਸੇਵਾ ਆ ਜੇ ਮੇਰਾ ਭਰਾ।
ਕੋਈ ਵੀਰ ਜੀ 1000 1000, 2-2 ਹਜ਼ਾਰ ਦੇ ਨਾਲ ਵੱਧ ਤੋਂ ਵੱਧ ਜੇ ਮਦਦ ਹੋ ਸਕੇ ਵੀਰ ਭਰਾ, ਜ਼ਿਆਦਾ ਨਹੀਂ ਤੇ ਕੋਈ ਪੰਜਾਂ ਸੱਤਾਂ ਮਹੀਆਂ ਦਾ ਫੇਰ ਰੁਜ਼ਗਾਰ ਕਰ ਸਕੇ।
ਜਿੰਨੀ ਕਿਸੇ ਦੀ ਸ਼ਰਧਾ ਵਾ।
ਵੀ ਆਪਣੀ ਕਿਰਤ ਰੋਟੀ, ਆਪਣੀ ਰੋਟੀ ਫੇਰ ਅੱਗੇ ਤੋਰ ਸਕੇ।
ਰਹਿ ਸਕੇ।
ਰੋਟੀ ਤੋਰ ਸਕੇ।
ਸੋ ਵੀਰ ਜੀ, ਇਹ ਆਪਾਂ ਸਾਰਿਆਂ ਦੇ ਵੀਰਾਂ ਦੀ ਹਾਜ਼ਰੀ 'ਚ ਇਹ ਅਕਾਊਂਟ ਸਾਡੇ ਪਿੰਡ ਦੀ ਕਮੇਟੀ ਦਾ ਅਕਾਊਂਟ ਆ।
ਹਾਂਜੀ ਵੀਰੇ।
ਇਹ ਆਪਾਂ ਤੁਹਾਨੂੰ ਦੇਣ ਲੱਗੇ ਨੰਬਰ ਵੀ, ਇਹ ਫੌਜੀ ਵੀਰ ਆ।
ਹਾਂਜੀ।
ਇਹ ਆਪਣੀ ਕਮੇਟੀ ਨੂੰ ਚਲਾਉਂਦਾ ਵਾ, ਸਾਡਾ ਗੁਰਦੁਆਰਾ ਪ੍ਰਧਾਨ ਆ ਵੀਰ ਪਵਨ ਸਰਪੰਚ।
ਹਾਂਜੀ।
ਇਹ ਪੰਜ ਮੈਂਬਰੀ ਕਮੇਟੀ ਆ, ਉਹਨਾਂ ਦਾ ਅਕਾਊਂਟ ਹੈ ਵੀਰ ਜੀ ਇਹ।
ਠੀਕ ਹੈ ਵੀਰੇ।
ਇਹ ਗੂਗਲ ਪੇ ਵੀ ਤੁਹਾਨੂੰ ਸਕੈਨਰ ਸੈਂਡ ਕਰ ਦੇ, ਨੰਬਰ ਵੀ ਲੱਗੇ ਦੇਣ।
ਠੀਕ ਹੈ ਜੀ।
ਤੁਸੀਂ ਇਹ ਵੀਰ ਨਾਲ ਸੰਪਰਕ ਵੀ ਕਰ ਲੈਣਾ ਵਾ ਪੈਸੇ ਪਾ ਕੇ ਵੀ ਵੀਰ ਜੀ ਪਹੁੰਚ ਗਏ ਜਾਂ ਨਹੀਂ ਪਹੁੰਚ ਗਏ।
ਹਾਂਜੀ, ਠੀਕ।
ਇਹ ਸਾਡੇ ਪਿੰਡ ਦੇ ਗਰੁੱਪ 'ਚ ਆਟੋਮੈਟਿਕ ਡਿਟੇਲ ਆਈ ਜਾਂਦੀ ਹੈ, ਜਿੰਨੇ ਵੀ ਪੈਸੇ ਜਿੰਨੇ ਵੀ ਕਿਸੇ ਨੇ ਪਾਉਣੇ ਆ।
ਠੀਕ ਹੈ ਵੀਰੇ।
ਸੋ ਇਹਦਾ ਨੰਬਰ ਆ ਵੀਰ ਜੀ 85979।
ਹਾਂਜੀ।
ਜੀ, 07111।
ਠੀਕ ਹੈ ਵੀਰੇ, ਇੱਕ ਹੋਰ ਬੋਲੋ।
8597907111, ਸੁਖਰਾਜ ਸਿੰਘ ਦੇ ਨਾਂ ਤੇ ਅਕਾਊਂਟ ਹੈ ਜੀ ਇਹ।
ਹਾਂਜੀ। ਤੇ ਜੀ ਪਿੰਡ ਦਾ ਜ਼ਿਲ੍ਹਾ ਦੱਸ ਦਿਓ ਚੰਗੀ।
ਪਿੰਡ ਮੰਮਣ ਆ ਜੀ, ਰਾਏਚੱਕ ਦੇ ਨਾਲ ਪਿੰਡ ਮੰਮਣ ਆ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਤਹਿਸੀਲ ਪੈ ਗਈ ਜੀ ਇਹ।
ਠੀਕ ਹੈ ਵੀਰੇ।
ਹਾਂਜੀ, ਇਹ ਆਪਣਾ ਜੀ ਇਥੋਂ ਦਾ ਅਕਾਊਂਟ ਹੈ, ਸੁਖਰਾਜ ਸਿੰਘ ਨਾਂ ਆ ਵੀਰ ਦਾ।
ਸੁਖਰਾਜ ਸਿੰਘ।
ਕਿਸੇ ਵੀ ਵੀਰ ਨੇ ਜੇ ਗੂਗਲ ਪੇ ਕਰਨਾ ਹੋਵੇ ਤੇ ਵੀਰ ਤੋਂ ਕਨਫਰਮ ਕਰ ਲੇ ਨਾਲ, ਮਤਲਬ ਫੋਨ ਕਰਕੇ ਵੀ ਮੇਰੇ ਪੈਸੇ ਪਹੁੰਚ ਗਏ, ਸੇਵਾ ਪਹੁੰਚ ਗਈ ਹੈ।
ਠੀਕ ਹੈ ਵੀਰੇ।
ਹਾਂਜੀ, ਇਹ ਸਾਡੇ ਪਿੰਡ ਦੀ ਕਮੇਟੀ ਦਾ ਅਕਾਊਂਟ ਹੈ ਜੀ, ਉਹ ਸਾਰੇ ਵੀਰ ਇਹਨਾਂ ਦੀ ਮਦਦ ਕਰਨ ਡੇ, ਪੈਸੇ ਇਕੱਠੇ ਕਰਨ ਡੇ ਇਲਾਕੇ ਚੋਂ ਜਿੰਨੇ ਵੀ ਹੋਣਗੇ।
ਹਾਂਜੀ।
ਸੋ ਇਹਨਾਂ ਤੱਕ ਪਹੁੰਚਦੇ ਕਰ ਦੇਣਗੇ।
ਨਾ ਪਹੁੰਚਦਾ ਕਰੋ, ਠੀਕ ਜੀ।
ਬਾਕੀ ਸਾਰੇ ਵੀਰਾਂ ਦਾ ਵੀਰ ਜੀ ਮਾਣਾ ਡੇਅਰੀ ਫਾਰਮ ਤੇ ਧੰਨਵਾਦ ਕਰਦੇ ਆ, ਜਿੰਨੀ ਸੰਗਤ ਪਿਆਰ ਕਰਦੀ ਆਪ ਨੂੰ, ਚੈਨਲ ਨੂੰ, ਤੇ ਵੱਧ ਤੋਂ ਵੱਧ ਵੀਰਾਂ ਦੀ ਮਦਦ ਕਰਦੇ।
ਸੋ ਇਹ ਵੀਰ ਦਾ ਬੜਾ ਧੰਨਵਾਦ ਆ, ਇਹ ਵੀਰ ਚੱਲ ਕੇ ਆਇਆ ਵਾ ਭੋਮੇ ਪਿੰਡ ਤੋਂ, ਤੇ ਬਹੁਤ ਬਹੁਤ ਧੰਨਵਾਦ ਆ। ਚਲੋ ਜਿਹੜਾ ਬੰਦਾ ਆਉਂਦਾ ਕਿਤੇ ਦੁੱਖ 'ਚ ਖਲੋਂਦਾ ਵੀਰ, ਉਹਦਾ ਵੀ ਧੰਨਵਾਦ ਆ। ਤੇ ਬਹੁਤ ਧੰਨਵਾਦ ਕਰਦੇ ਆ ਵੀਰ ਦਾ ਵੀ ਆਪਾਂ ਆਇਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਮਦਦ ਕਰਿਓ ਵੀਰ ਦੀ।
ਜਿੰਨੀ ਹੋ ਸਕੇ, ਜਿੰਨੀ ਕਿਸੇ ਦੀ ਸ਼ਰਧਾ ਮੇਰਾ ਵੀਰ ਭੈਣ ਭਰਾ ਜ਼ਰੂਰ ਕਰਨ।
ਠੀਕ ਹੈ ਵੀਰੇ।
ਹਾਂਜੀ, ਹਾਂਜੀ।
ਤੇ ਵੀਰਾਂ ਦੀ ਮਦਦ ਜ਼ਰੂਰ ਕਰਿਓ। ਇੱਕ ਵਾਰ ਫੇਰ ਸਾਰੀਆਂ ਮੱਝਾਂ ਵਿਖਾ ਦਿੰਨੇ ਆ ਕਿ ਘਰ ਵੀਰਾਂ ਦਾ ਤਬਾਹ ਹੋ ਚੁੱਕਿਆ ਆ। ਤੁਹਾਡੇ ਲਈ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਵੀਰਾਂ ਦੀ ਮਦਦ ਕਰ ਦਿਓ ਵੀ ਸਾਰਾ ਹੀ ਘਰ ਤਬਾਹ ਹੋ ਚੁੱਕਾ। ਲਾਗੋਂ ਦੇ ਪਿੰਡਾਂ ਦੇ ਜਿੰਨੇ ਵੀ ਸਹਿਯੋਗ ਦੇਂਦੇ ਵੀਰਾਂ ਦਾ, ਤੇ ਵੀ ਕੁੱਖ ਵੀ ਨਹੀਂ ਬਚਿਆ ਉਹਨਾਂ ਦਾ, ਵੀ ਰੋਟੀ ਪਾਣੀ ਤੱਕ ਵੀ ਹੈ ਨਹੀਂ ਕੁਝ ਵੀ। ਤੇ ਜਿਹੜੇ ਪਸ਼ੂ ਵਿਚਾਰੇ ਸੜੇ ਆ ਤੇ ਉਹਨਾਂ ਦਾ ਕੋਈ ਬਚਣਾ ਵੀ ਮੁਸ਼ਕਲ ਹੀ ਆ ਵੀ ਇਹ ਬਚ ਸਕਣ, ਵੀ ਸਾਰੇ ਸੜ ਚੁੱਕੇ ਆ। ਤੇ ਵੀਰਾਂ ਦੀ ਵੱਧ ਤੋਂ ਵੱਧ ਮਦਦ ਕਰਿਓ। ਤੁਹਾਡਾ ਇੰਨਾ ਹੀ ਧੰਨਵਾਦ ਕਰਦੇ ਆ। ਮੇਰੇ ਭਰਾ ਵੀਡੀਓ ਨੂੰ ਅੱਜ ਤੋਂ ਵੱਧ ਤੋਂ ਵੱਧ ਸ਼ੇਅਰ ਕਰਿਓ। ਕੋਈ ਸਾਰੇ ਭੈਣ ਭਰਾ ਵਧੀਆ ਹੁੰਦੇ ਆ ਤੇ ਮਦਦ ਹੋ ਸਕੇ ਇਹਨਾਂ ਦੀ। ਕਿਹੜੀਆਂ ਆਪਣੀਆਂ ਤਿੰਨ ਚਾਰ ਮੱਝਾਂ ਖਰੀਦ ਲਏ ਤੇ ਆਪਣਾ ਘਰ ਤੋਰ ਲਏ। ਵੇਖੋ। ਤੇ ਇਹ ਥੱਲੇ ਵੀ ਅਜੇ ਚਾਰ ਪੰਜ ਮੱਝਾਂ ਆ, ਅੱਗ ਬਲਣ ਡਈ ਆ। ਵੇਖੋ ਜੇ ਆਪਣਾ ਕੋਈ ਚੀਜ਼ ਅੰਗ ਸੜੇ ਤੇ ਕਿੰਨਾ ਦਰਦ ਹੁੰਦੀ ਆ, ਪਰ ਕੀ ਜਾਨਵਰ ਬੇਜ਼ੁਬਾਨ ਬਹੁਤ ਆ, ਜਿਨ੍ਹਾਂ ਨੇ ਜਿੱਥੇ ਵੀ ਅੱਗ ਲੱਗੀ ਸੀ ਜਾਂ ਕਿੱਦਾਂ ਲਾਈ ਗਈ ਸੀ, ਤੇ ਬਹੁਤ ਮਾੜਾ ਨੁਕਸਾਨ ਹੋਇਆ ਆ, ਬੜੀ ਮਾੜੀ ਘਟਨਾ ਹੋਈ ਆ। ਤੇ ਵੀਰ ਦੀ ਜ਼ਰੂਰ ਮਦਦ ਕਰਿਓ। ਠੀਕ ਹੈ ਮਾਣੇ ਵੀਰੇ, ਧੰਨਵਾਦ।
ਬਾਕੀ ਡੰਗਰ ਜਿਹੜੇ ਪਿੰਡ ਦੇ ਵੀਰਾਂ ਦੀ ਜ਼ਰੂਰ।
ਹਾਂਜੀ, ਠੀਕ ਜੀ।
ਏਰੀਏ ਦੇ ਵਿੱਚ ਵੀਰ ਜੀ ਇੱਧਰ ਮਾਲ ਡੰਗਰ ਲੈਣ ਆਏ ਆ ਤੇ ਦੁੱਖ ਵੇਖ ਕੇ ਜਰਿਆ ਨਹੀਂ ਗਿਆ।
ਹਾਂਜੀ।
ਵੀ ਵੱਧ ਤੋਂ ਵੱਧ ਜਿੰਨੀ ਆਪ ਵੀ ਸੇਵਾ ਦੇ ਕੇ ਚੱਲੇ ਆ।
ਹਾਂਜੀ।
ਵੱਧ ਤੋਂ ਵੱਧ ਜਿੰਨੀ ਹੋ ਸਕੇ ਗਰੀਬ ਬੰਦਾ ਆ, ਉਠਾਉਣਾ ਚਾਹੀਦਾ।
ਠੀਕ।
ਵੀਰ, ਇਹ ਗੱਲ ਕੋਈ ਇਹ ਨਹੀਂ ਆ, ਧਰਮ ਸਾਰੇ ਇੱਕ ਹੀ ਆ।
ਹਾਂਜੀ।
ਜੇ ਬੰਦਾ
ਨਹੀਂ, ਭਾਈਚਾਰੇ ਨਾਲ ਖੜਨਾ ਜ਼ਰੂਰੀ ਆ ਵੀ ਹਰ ਇੱਕ ਨੂੰ ਪਿਆਰ ਕਰੋ।
ਮਦਦ ਹੋਵੇ।
ਠੀਕ ਜੀ। ਧੰਨਵਾਦ ਵੀਰੇ।